ਪਵਿੱਤਰ ਜਨਮ ਦਿਹਾੜੇ ਦੇ ਸੰਬੰਧ ਵਿੱਚ ਆਪ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਜਨਮ ਦਿਹਾੜੇ ਦੇ ਸੰਬੰਧ ਵਿੱਚ ਆਪ ਸਰਬੱਤ ਸੰਗਤਾਂ ਅੰਮ੍ਰਿਤ ਵੇਲੇ ਤੋਂ ਨਾਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵਿਰਾਗਮਈ ਬਾਣੀ ਭੋਗ ਦੇ ਸ਼ਲੋਕ ਸਰਵਣ ਕਰਕੇ ਉਪਰੰਤ ਗੁਰੂ ਕੇ ਕੀਰਤਨ ਸਰਵਣ ਕਰ ਰਹੇ ਹੋ। ਸੋ ਇੱਕ ਜ਼ਰੂਰੀ ਬੇਨਤੀ ਆਪ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਰੱਖਣੀ ਚਾਹੁੰਦਾ, ਗੁਰੂ ਸਾਹਿਬ ਜੀ ਤੋਂ ਖਿਮਾ ਮੰਗ ਕੇ ਇਸ ਗੱਲ ਦੀ, ਕਿਉਂਕਿ ਯਾਰ ਇਹ ਅਰਦਾਸ ਬੇਨਤੀ ਹੋਣ ਵਾਲੀ, ਮੈਂ ਕਰਨਾ ਤਾਂ ਨਹੀਂ ਚਾਹੁੰਦਾ ਬਚਨ, ਪਰ ਥੋੜ੍ਹਾ ਜਿਹਾ ਮੇਰੇ ਮਨ ਵਿੱਚ ਬਚਨ ਆਇਆ ਤੇ ਬਚਨ ਗੁਰੂ ਘਰ ਦਾ ਵਾ। ਤੇ ਅੱਜ ਦੇ ਜਿਹੜੇ ਹੁਕਮਰਾਨ ਨੇ ਤੇ ਹੁਕਮਰਾਨ ਤੇ ਜਿਹੜੇ ਅੱਜ ਦੇ ਜਿਹੜੇ ਮੈਂ ਕਹਿ ਲਵਾਂ ਵੀ ਕਹਿਣਾ ਨਹੀਂ ਚਾਹੀਦਾ ਵੀ ਜਿਨ੍ਹਾਂ ਨੇ ਗੁਰੂ ਦਾ ਲਿਬਾਸ ਪਾਇਆ, ਚਿੱਟੇ ਬਾਣੇ ਪਾ ਕੇ ਤੇ ਗੁਰੂ ਘਰ ਦੇ ਉੱਤੇ ਕਾਰਵਾਈਆਂ ਕਰਨ ਵਾਸਤੇ ਤੁੱਲੇ ਨੇ, ਉਹਨਾਂ ਵਾਸਤੇ ਆਪ ਸਰਬੱਤ ਸੰਗਤਾਂ ਨੂੰ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਿ ਨਗਰ ਧਰਮਪੁਰਾ ਕਲੋਨੀ ਵਿਖੇ ਜੋ ਭਗਤ ਕਬੀਰ ਸਾਹਿਬ ਜੀ ਦੇ ਅਸਥਾਨ ਉੱਥੇ ਪ੍ਰਗਟ ਹੋਏ ਹਨ, ਸੋ ਉਹ ਜਦੋਂ ਧਰਮਪੁਰਾ ਕਲੋਨੀ ਦੀ ਜਦੋਂ ਉਹ ਕੱਟੀ ਗਈ ਹੈ, ਉਸ ਵਕਤ ਉਹ ਨਕਸ਼ਾ ਜਿਹੜਾ ਪੁਰਾਣਾ ਨਕਸ਼ਾ ਉਹਦੇ ਵਿੱਚ ਉਹ ਧਾਰਮਿਕ ਜਗ੍ਹਾ ਉੱਥੇ ਛੱਡੀ ਗਈ ਸੀ। ਧਾਰਮਿਕ ਜਗ੍ਹਾ ਉੱਥੇ ਛੱਡੀ ਗਈ, ਉਹ ਉਦੋਂ ਦੀ ਇੱਦਾਂ ਹੀ ਪਈ ਸੀ। ਤੇ ਸਰਕਾਰ ਜਿਹੜੀ ਹੈ ਨਾ, ਉਹ ਜਿਹੜੀ ਗੁਰੂ ਦੇ ਨਾਂ ਉੱਤੇ ਜਿਹੜੀ ਚੀਜ਼ ਆਪਾਂ ਛੱਡ ਦਈਏ, ਕੋਈ ਵੀ ਛੱਡ ਦਿੰਦਾ, ਭਾਵੇਂ ਕੋਈ ਸਰਕਾਰ ਛੱਡਦੀ ਹੈ, ਭਾਵੇਂ ਕੋਈ ਵੀ ਛੱਡ ਦਿੰਦਾ, ਜਿਹੜੀ ਇੱਕ ਵਾਰੀ ਗੁਰੂ ਦੇ ਨਾਂ ਉੱਤੇ ਛੱਡੀ ਜਾਈ, ਉਹ ਛੱਡੀ ਜਾਏ, ਉਹਦੇ ਉੱਪਰ ਕਿਸੇ ਦਾ ਹੱਕ ਨਹੀਂ ਰਹਿ ਜਾਂਦਾ। ਅੱਜ ਦੀ ਜਿਹੜੀ ਸਰਕਾਰ ਆ, ਉਹ ਨਗਰ ਧਰਮਪੁਰਾ ਕਲੋਨੀ ਵਿਖੇ ਜੋ ਗੁਰੂ ਘਰ ਉੱਥੇ ਬਣਨ ਦੀ ਤਿਆਰੀ ਹੈ, ਸਰਕਾਰਾਂ ਜੋ ਮਰਜ਼ੀ ਕਰਦੀਆਂ, ਜੋ ਗੁਰੂ ਦੇ ਕੰਮ ਹੁੰਦੇ ਉਹ ਨਹੀਂ ਕੋਈ ਰੋਕ ਦਿੰਦੇ, ਕਿਉਂਕਿ ਉਹ ਸੰਗਤਾਂ ਨੇ ਕਰਨੇ, ਉਹ ਕਿਸੇ ਸਿਆਸੀ ਬੰਦਿਆਂ ਨੇ ਨਹੀਂ ਕਰਨੇ ਹੁੰਦੇ। ਉਹ ਕਈ ਉੱਥੇ ਅੱਜ ਦੇ ਜਿਹੜੇ ਮੈਂ ਸੰਤਾਂ ਦੀ ਗੱਲ ਕਰਦਾ, ਮੈਂ ਕਹਿ ਹੀ ਦੇਣਾ ਚਾਹੁੰਦਾ ਵੀ ਜਿਹੜੇ ਇੱਥੇ ਮਲਕਪੁਰ ਵਾਲੇ ਸੰਤ ਆ ਨਾ ਜਿਹੜੇ, ਉਹਨਾਂ ਨੇ, ਹਾਂਜੀ, ਸੰਤ ਸੁਖਵਿੰਦਰ ਸਿੰਘ ਜੀ ਮਲਕਪੁਰ ਵਾਲੇ, ਉਹਨਾਂ ਨੇ ਇਸ ਗੱਲ ਦੀ ਅਗਵਾਈ ਪਾਈ ਹੈ ਉੱਥੇ ਵੀ ਉਹ ਗੁਰੂ ਘਰ ਬਣਨ ਦੇ ਵਿੱਚ ਅੜਿੱਕਾ ਬਣ ਰਹੇ ਨੇ ਵੀ ਉੱਥੇ ਬੇਅਦਬੀ ਹੋ ਰਹੀ ਹੈ ਉੱਥੇ, ਉਹ ਇਹ ਗੱਲ ਕਹਿ ਰਹੇ ਨੇ। ਤੇ ਮੈਂ ਕਿਹਾ ਅਸੀਂ ਜਿਹੜੇ ਜਨਮ ਤੋਂ ਹੀ ਅਸੀਂ ਗੁਰੂ ਘਰ ਦੇ ਵਿੱਚ ਸਾਡੇ ਜਨਮ ਹੋਏ ਨੇ, ਸਾਨੂੰ ਬੇਅਦਬੀ ਦਾ ਪਤਾ ਹੀ ਨਹੀਂ।
ਸੋ ਆਪ ਸਰਬੱਤ ਸੰਗਤਾਂ ਵਿੱਚ ਮੈਂ ਥੋੜ੍ਹਾ ਜਿਹਾ ਵਚਨ ਖਿਮਾ ਮੰਗ ਕੇ ਇਹ ਗੱਲ ਕਰਨੀ ਚਾਹੁੰਦਾ, ਕਿਉਂਕਿ ਸਾਡੇ ਸ਼ਹਿਰ ਦੀ ਗੱਲ ਆ ਤੇ ਗੁਰੂ ਘਰ ਦੇ ਕੰਮ ਵਿੱਚ ਜਿਹੜਾ ਕੋਈ ਅਫਸਰ ਅੜਿੱਕਾ ਡਾਹੁੰਦਾ, ਮੇਰੇ ਵਰਗਾ ਵੀ ਕੋਈ ਬਾਣਾ ਪਾ ਕੇ ਜੇ ਆਖੇ ਵੀ ਮੈਂ ਗੁਰੂ ਘਰ ਦੇ ਕੰਮ ਵਿੱਚ ਕੋਈ ਅੜਿੱਕਾ ਡਾਹਵਾਂ, ਉਹ ਸਾਡਾ ਤੇ ਕੁਛ ਨਹੀਂ ਜੇ ਲੱਗਦਾ। ਉੱਥੇ ਜਦੋਂ ਉੱਥੇ ਪੁਲਿਸ ਵੀ ਆਈ ਸਾਡੇ ਨਾਲ, ਪੁਲਿਸ ਨੇ ਵੀ, ਚਲੋ ਉਹਨਾਂ ਦੀ ਡਿਊਟੀ ਵੀ ਹੁੰਦੀ ਹੈ, ਕਿਸੇ ਹੱਦ ਤੱਕ ਉਹਨਾਂ ਨੇ ਆਪਣੀ ਕਰਨੀ ਹੁੰਦੀ ਹੈ ਕਾਰਵਾਈ, ਪਰ ਕਾਰਵਾਈ ਜਿਹੜੀ ਹੈ, ਸਾਨੂੰ ਉੱਥੇ 1.5-2 ਮਹੀਨੇ ਹੋ ਗਏ ਉੱਥੇ ਬੈਠਿਆਂ ਨੂੰ। ਸਾਨੂੰ ਆਹ ਥੋੜ੍ਹੇ ਦਿਨਾਂ ਦੀ ਗੱਲ ਆ, ਉੱਥੋਂ ਪੁਲਿਸ, ਅਸੀਂ ਨਗਰ ਕੀਰਤਨ ਸੀ ਉੱਥੇ ਆਪਣੇ ਦੂਸਰੇ ਡੇਰੇ ਤੇ, ਪਾਲਕੀ ਸਾਹਿਬ ਉੱਥੋਂ ਲੈ ਕੇ ਜਾਣੀ, ਤੇ ਆਣ ਕੇ ਨਾ ਉਹਨਾਂ ਨੇ ਸਾਨੂੰ ਰੋਕਿਆ ਵੀ ਰੁਕ ਜਾਓ, ਅਜੇ ਕੁਛ ਨਹੀਂ ਕਰਨਾ। ਮੈਂ ਮਿੰਟ ਕੁ ਰੁਕਿਆ, ਮੈਂ ਮੁੜ ਕੇ ਉਹਨਾਂ ਨੂੰ ਆਖਿਆ, ਮੈਂ ਕਿਹਾ ਕਿਸ ਹਿਸਾਬ ਨਾਲ ਤੁਸੀਂ ਸਾਨੂੰ ਰੋਕਦੇ ਜੇ? ਸਾਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਇੱਥੇ ਬੈਠਿਆਂ ਨੂੰ, ਪਹਿਲਾਂ ਨਿਸ਼ਾਨ ਸਾਹਿਬ ਪਹਿਲਾਂ ਦਾ ਚੜ੍ਹਿਆ ਇੱਥੇ, ਤੇ ਤੁਸੀਂ ਕਿਸ ਹਿਸਾਬ ਨਾਲ ਸਾਨੂੰ, ਜੇ ਤੁਸੀਂ ਪਾਲਕੀ ਸਾਹਿਬ ਰੋਕਣੀ ਹੈ ਤੇ ਬੇਸ਼ੱਕ ਰੋਕ ਦਿਓ, ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਹੈ, ਰੋਕ ਦਿਓ, ਕੋਈ ਨਹੀਂ। ਇਹ ਬਚਨ ਜੋ ਸੰਗਤਾਂ ਵਿੱਚ ਜਾਏਗਾ ਵੀ ਤੁਸੀਂ ਇਹੋ ਜਿਹੇ ਕੰਮ ਕਰਨ ਡਏ ਜੇ। ਚਲੋ ਉਹਨਾਂ ਇਸ ਗੱਲ ਦੀ ਸ਼ਰਮ ਕੀਤੀ, ਮੁੜ ਕੇ ਉਹਨਾਂ ਪਾਲਕੀ ਸਾਹਿਬ ਤੇ ਤੋਰ ਦਿੱਤੀ। ਪਰ ਅਜੇ ਉੱਥੇ ਉਹਨਾਂ ਨੇ ਕੈਮਰੇ ਫਿੱਟ ਕੀਤੇ ਵੀ ਅਸੀਂ ਜਿੱਦਾਂ ਉੱਥੇ ਕੋਈ ਬਹੁਤ ਨਜਾਇਜ਼ ਕੰਮ ਕਰਨ ਡਏ ਹਾਂ। ਤੇ ਆਪ ਬਟਾਲੇ ਦੀ ਨਗਰੀ ਦੀਆਂ ਸੰਗਤਾਂ ਜੇ, ਜੇ ਕਿਤੇ ਕੋਈ ਇੱਦਾਂ ਦੇ ਕੰਮ ਵਿੱਚ, ਕਿਤੇ ਗੁਰੂ ਘਰ ਦੇ ਬਚਨ ਵਿੱਚ ਮੇਰਾ ਨਿੱਜੀ ਕੰਮ ਹੋਵੇ ਤੇ ਬਿਲਕੁਲ ਨਾ ਕੋਈ ਆਇਓ ਜੇ, ਪਰ ਜੇ ਕਿਤੇ ਗੁਰੂ ਘਰ ਦਾ ਕੰਮ ਹੈ ਤੇ ਉਹਦੇ ਵਿੱਚ ਤੁਸਾਂ ਨੇ ਜ਼ਰੂਰ ਇਸ ਵਿੱਚ ਹਾਜ਼ਰੀ ਲਵਾਉਣੀ ਹੈ, ਜਦੋਂ ਕਿਤੇ ਜੇ ਸਮੇਂ ਤੇ ਲੋੜ ਪਵੇ। ਅਸੀਂ ਇਹ ਤੇ ਆਹੁੰਦੇ ਵੀ ਇਹ ਜਿਹੜੇ ਅਫਸਰ ਨੇ, ਇਹਨਾਂ ਨੂੰ ਮਹਾਰਾਜ ਸੁਮੱਤ ਬਖਸ਼ੇ ਤੇ ਇਹੋ ਜਿਹੀ ਲੋੜ ਹੀ ਨਾ ਪਵੇ। ਤੇ ਮੈਂ ਖਿਮਾ ਮੰਗਦਾ ਇਸ ਗੱਲ ਦੀ। ਆਓ ਆਨੰਦ ਸਾਹਿਬ ਜੀ ਦੀ ਬਾਣੀ ਦੇ ਜਾਪ ਕਰਕੇ ਅਰਦਾਸ ਵਿੱਚ ਸ਼ਾਮਲ ਹੋਈਏ।